ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਖਾਂ ਦੀਆਂ ਭਿਆਨਕ ਬਿਮਾਰੀਆਂ ਤੋਂ ਬਚਣ ਵਾਸਤੇ ਸਾਡੇ ਸ਼ਹਿਰ ਵਿੱਚ ਪ੍ਰਭਾਤ ਚੌਂਕ ਦੇ ਵਿੱਚ ਡਾਕਟਰ ਅਮਿਤੋਜ ਸਿੰਘ ਜੀ ਨੇ ਆਪਣਾ ਇੱਕ ਮਿਨੀ ਹਸਪੀਟਲ ਖੋਲ੍ਹਿਆ, ਜਿਸ ਵਿੱਚ ਨਵੀਆਂ ਤਕਨੀਕਾਂ ਦੀਆਂ ਜਿਹੜੀਆਂ ਮਸ਼ੀਨਾਂ ਆਈਆਂ ਹੈ, ਜਿਹਦੇ ਨਾਲ ਮਰੀਜ਼ਾਂ ਨੂੰ ਚੈੱਕਅਪ ਕੀਤਾ ਜਾਊਗਾ। ਇਸ ਮੌਕੇ ਡਾਕਟਰ ਅਮਿਤੋਜ ਸਿੰਘ ਜੀ ਨੇ ਸਭ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨ ਪਵਾ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ। ਇਸੇ ਤਰ੍ਹਾਂ ਇਸ ਮੌਕੇ ਉਹਨਾਂ ਦੇ ਪਿਤਾ ਸ਼੍ਰੀ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਦੇ ਫੁੱਫੜ ਜੀ, ਉਹਨਾਂ ਦੇ ਚਾਚਾ ਜੀ, ਇਹਨਾਂ ਤੋਂ ਇਲਾਵਾ ਸਾਡੇ ਸਿੱਖ ਵੈਲਫੇਅਰ ਸੁਸਾਇਟੀ ਦੇ ਜਨਰਲ ਸਕੱਤਰ ਸਰਦਾਰ ਜਸਵਿੰਦਰ ਸਿੰਘ ਜੀ ਪਰਮਾਰ ਤੇ ਉਹ ਆਪਣੇ ਜਥੇ ਸਮੇਤ ਉਹ ਹਾਜ਼ਰ ਹੋਏ। ਸੋ ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅਸੀਂ ਸਮੂਹ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਬਈ ਆਓ ਤੇ ਆ ਕੇ ਇੱਥੇ ਚੈੱਕਅਪ ਕਰਾਓ, ਦਵਾਈਆਂ ਲਓ। ਇਸ ਮੌਕੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਮਿਨੀ ਹਸਪੀਟਲ ਦਾ ਜਿਹੜਾ ਹੈਗਾ ਉਹਦਾ ਲਾਹਾ ਲਓ ਔਰ ਜ਼ਰੂਰਤ ਨਹੀਂ ਕਿ ਤੁਸੀਂ ਪੂਰੀ ਫੀਸ ਦੇ ਸਕਦੇ ਆ। ਜੇ ਕੋਈ ਲੋੜਵੰਦ ਆਣ ਕੇ ਡਾਕਟਰ ਸਾਹਿਬ ਨੂੰ ਪਰਸਨਲ ਤੌਰ ਤੇ ਰਿਕੁਐਸਟ ਵੀ ਕਰੂਗਾ ਤੇ ਡਾਕਟਰ ਸਾਹਿਬ ਆਪਣੀ ਫੀਸ ਵਿੱਚੋਂ ਜੋ ਲੋੜੀਂਦੀ ਜਿਹੜੀ ਹੈਗੀ ਆ ਗੱਲ, ਉਹ ਲੈਸ ਵੀ ਕਰਨਗੇ। ਸੋ ਮੈਂ ਇੱਕ ਵਾਰੀ ਫਿਰ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਹਸਪੀਟਲ ਵਿੱਚ ਆ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਪ੍ਰਭਾਤ ਚੌਂਕ ਦੇ ਬਿਲਕੁਲ ਆਰੇ ਵਾਲੀ ਗਲੀ ਦੇ ਨਾਲ ਲੱਗਦੇ ਗਲੀ ਜਿਹੜੀ ਆ, ਉੱਥੇ ਇਹ ਸਥਿਤ ਹੈ। ਸੋ ਇੱਕ ਵਾਰੀ ਫੇਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਮਿਤੋਜ ਸਿੰਘ। ਮੈਂ ਆਪਣਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਿ Aatmaj Eye Hospital, ਜੋ ਕਿ ਜਲੰਧਰ ਰੋਡ ਪ੍ਰਭਾਤ ਚੌਂਕ ਦੇ ਬਿਲਕੁਲ ਨੇੜੇ ਅਸੀਂ ਖੋਲ੍ਹਿਆ ਹੈ, ਜਿੱਥੇ ਕਿ ਮੈਂ ਐਮਐਸ ਆਪਥਲਮੋਲੋਜੀ ਤੇ ਮੇਰੇ ਵਾਈਫ ਜਗਨਦੀਪ ਕੌਰ, ਜਿਹੜੇ ਕਿ ਪੀਐਚਡੀ ਸਾਈਕੋਲੋਜੀ, ਤੇ ਆਪਾਂ ਦੋਨਾਂ ਨੇ ਸਰਵਿਸ ਆਪਣੀ ਸ਼ੁਰੂ ਕੀਤੀਆਂ ਹਨ। ਅੱਖਾਂ ਦੇ ਰੋਗਾਂ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਜ਼ਿਆਦਾ ਗੱਲ ਹੁੰਦੀ ਹੈ ਤੇ ਮੈਂ 3 ਸਾਲ ਡੀਐਮਸੀ ਤੇ 4 ਸਾਲ ਅਕਾਲ ਆਈ ਹਸਪੀਟਲ ਜਲੰਧਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਇੱਥੇ ਹੁਸ਼ਿਆਰਪੁਰ ਦੇ ਵਿੱਚ ਸੇਵਾਵਾਂ ਸ਼ੁਰੂ ਕਰ ਰਿਹਾ ਹਾਂ। ਇਸ ਹਸਪੀਟਲ ਦੇ ਵਿੱਚ ਅੱਖਾਂ ਦੀ ਹਰ ਤਰ੍ਹਾਂ ਦੀ ਜਿਹੜੀ ਡਾਇਗਨੋਸਿਸ ਤੋਂ ਲੈ ਕੇ ਟ੍ਰੀਟਮੈਂਟ, ਜਿੱਦਾਂ ਦੇ ਟੈਸਟ ਨੇ, ਸਾਰੇ ਕੀਤੇ ਜਾਣਗੇ। ਹਰ ਤਰ੍ਹਾਂ ਦਾ ਆਪਰੇਸ਼ਨ ਕੀਤਾ ਜਾਏਗਾ ਤੇ ਜੋ ਕਿ ਮੋਤੀਏ ਦੇ ਆਪਰੇਸ਼ਨ ਜਿਹੜੇ ਨੇ, ਬਿਨਾਂ ਟਾਂਕਾ, ਬਿਨਾਂ ਟੀਕਾ ਤੇ ਬਿਨਾਂ ਕਿਸੇ ਪੱਟੀ ਤੋਂ ਕੀਤੇ ਜਾਣਗੇ। ਜੇ ਆਪਰੇਸ਼ਨ ਕਰਾਉਣ ਤੋਂ 2 ਘੰਟੇ ਬਾਅਦ ਵੀ ਆਪਾਂ ਪੇਸ਼ੈਂਟ ਨੂੰ ਪੜ੍ਹਾ ਕੇ ਵੀ ਘਰੇ ਭੇਜ ਸਕਦੇ ਹਾਂ। ਸੋ ਜੋ ਆਧੁਨਿਕ ਤਰੀਕੇ ਦੇ ਨਾਲ ਆਪਰੇਸ਼ਨ ਜਲੰਧਰ, ਲੁਧਿਆਣੇ ਜਾਂ ਦਿੱਲੀ ਵਿੱਚ ਹੁੰਦੇ ਨੇ, ਉਹ ਅਸੀਂ ਹੁਸ਼ਿਆਰਪੁਰ ਦੇ ਵਿੱਚ ਇਹ ਸੇਵਾਵਾਂ ਸ਼ੁਰੂ ਕਰ ਰਹੇ ਹਾਂ। ਓਪੀਡੀ ਬੁੱਧਵਾਰ ਤੋਂ ਸ਼ੁਰੂ ਹੋਏਗੀ ਤੇ ਐਤਵਾਰ ਬੰਦ ਹੋਏਗਾ, ਤਾਂ ਬਾਕੀ ਸਾਰਾ ਦਿਨ ਅਸੀਂ ਸੇਵਾਵਾਂ ਸ਼ੁਰੂ ਕਰਾਂਗੇ ਜੀ। Thank you.